ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਇੱਕ ਛੋਟੀ ਜਿਹੀ ਕਹਾਣੀ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਬੀਬੀ ਦਾ ਘੁੱਗੂ ਪੁੱਤ। ਬੀਬੀ ਆਖਦੀ ਸੀ, ਘੁੱਗੂ ਨਾ ਬਣਿਆ ਰਹੀਂ, ਬੋਲ ਲਵੀਂ, ਨਹੀਂ ਤਾਂ ਇਹ ਚੰਦਰੇ ਤੈਨੂੰ ਹੀ ਤੋੜ ਤੋੜ ਖਾ ਲੈਣਗੇ, ਮਾਸ ਵੀ ਨਹੀਂ ਛੱਡਣਾ ਇਹਨਾਂ ਤੇਰਾ। ਕੀ ਬੋਲਦਾ? ਪਰ ਬੀਬੀ ਦੀਆਂ ਗੱਲਾਂ ਸੱਚ ਹੋ ਗਈਆਂ। ਭਰਾ ਚੜ੍ਹਿਆ ਚੜ੍ਹਾਇਆ ਆਉਂਦਾ ਤੇ ਬਹੁਤ ਕੁਝ ਬੋਲ ਗੁੱਸੇ 'ਚ ਲਾਲ ਖਾਖਾ ਹੋ ਦਰਵਾਜ਼ਾ ਤੋੜ ਕੇ ਚਲਾ ਜਾਂਦਾ। ਮੈਂ ਬੌਲੇ ਬਲਦ ਵਾਂਗ ਇੱਕ ਥਾਂ 'ਤੇ ਖੜ੍ਹਾ ਰਹਿੰਦਾ। ਘਰ ਵਾਲੀ ਆਉਂਦੀ, ਪਾਣੀ ਦਾ ਗਲਾਸ ਭੁੰਜੇ ਰੱਖ ਮੈਨੂੰ ਮੰਜੇ 'ਤੇ ਬਿਠਾਉਂਦੀ ਤੇ ਕਿਸੇ ਬਾਲ ਨਿਆਣੇ ਵਾਂਗ ਮੈਂ ਘਰ ਵਾਲੀ ਦੇ ਗਲ ਲੱਗ ਧਾਹਾਂ ਮਾਰਨ ਲੱਗ ਜਾਂਦਾ। ਸ਼ਾਇਦ ਮੇਰਾ ਅੰਦਰਲਾ ਪੁੱਤ ਰੋਣਾ ਚਾਹੁੰਦਾ ਸੀ ਕਿਸੇ ਮਾਂ ਵਰਗੀ ਦੇ ਮੋਢੇ 'ਤੇ ਸਿਰ ਰੱਖ ਕੇ। ਰੌਲਾ ਕੀ? ਬਸ ਕਨਾਲ ਥਾਂ ਦਾ ਰੌਲਾ। ਮੈਂ ਬਾਹਰਲੇ ਘਰ ਜਾਂਦਾ ਤੇ ਡੰਗਰ ਖੋਲ੍ਹ ਕੇ ਘਰੇ ਬੰਨ੍ਹ ਲੈਂਦਾ ਹਾਂ। ਭਰਾ ਉਸ ਕਨਾਲ ਵਿੱਚ ਆਪਦੀਆਂ ਇੱਟਾਂ ਸੁੱਟ ਲੈਂਦਾ। ਲੜਾਈ ਤਾਂ ਖਤਮ ਹੋ ਗਈ, ਪਰ ਬੀਬੀ ਰੋਜ਼ ਸੁਪਨੇ 'ਚ ਆ ਕੇ ਮਿਹਣੇ ਮਾਰਦੀ, ਘੁੱਗੂ ਹੀ ਰਿਹਾ ਨਾ। ਮੈਂ ਆਖਦਾ, ਕੋਈ ਨਾ ਬੀਬੀ, ਛੋਟਾ ਨਾ ਸਮਝ ਹੈ। ਬੀਬੀ ਕਹਿੰਦੀ, ਉਹਨੇ ਕਿਹੜੇ ਕੱਟੇ ਵੱਛੇ ਬੰਨ੍ਹਣੇ ਆ, ਮੀਆਂ ਬੀਵੀ ਸ਼ਹਿਰ ਰਹਿੰਦੇ ਆ, ਮੇਰੇ ਜਿਉਂਦੇ ਜੀ ਤਾਂ ਪਿੰਡ ਆਣ ਨਹੀਂ ਵੜੇ ਤੇ ਹੁਣ ਪਿੰਡ ਦਾ ਹੇਜ ਮਾਰਦਾ ਇਹਨਾਂ ਨੂੰ। ਬੀਬੀ ਗਾਲਾਂ ਕੱਢੀ ਜਾਂਦੀ, ਪਰ ਮੈਂ ਬੀਬੀ ਨੂੰ ਚੁੱਪ ਕਰਾ ਦਿੰਦਾ। ਇੱਕ ਦਿਨ ਸ਼ਹਿਰੋਂ ਫੋਨ ਆਇਆ ਕਿ ਤੁਹਾਡਾ ਭਰਾ ਫਲਾਣੇ ਹਸਪਤਾਲ ਵਿੱਚ ਦਾਖਲ ਹੈ। ਮੈਂ ਉਸ ਦਿਨ ਕਣਕ ਵੱਢ ਰਿਹਾ ਸੀ ਤੇ ਮੈਂ ਮਸ਼ੀਨ ਵਿੱਚੇ ਰੁਕਵਾ ਉਹਨਾਂ ਨੂੰ ਘਰ ਜਾਣ ਨੂੰ ਕਿਹਾ ਤੇ ਕਾਹਲੀ ਨਾਲ ਹਸਪਤਾਲ ਪਹੁੰਚ ਗਿਆ। ਮੈਂ ਹਮੇਸ਼ਾ ਭਰਾ ਨੂੰ ਗਰਜਦੇ ਵੇਖਿਆ ਸੀ, ਚੀਕਦੇ ਵੇਖਿਆ ਸੀ, ਕਦੇ ਮੇਰੇ 'ਤੇ ਕਦੇ ਮੇਰੇ ਬਾਪ 'ਤੇ। ਅੱਜ ਉਹ ਬੈੱਡ 'ਤੇ ਪਿਆ ਸੀ, ਚਿਹਰੇ 'ਤੇ ਸ਼ਾਂਤੀ ਸੀ। ਮੈਂ ਹੱਥ ਫੜ ਕੇ, ਛੋਟੇ ਕੋਈ ਨਾ, ਠੀਕ ਹੋ ਜਾਣਾ, ਮੇਰੀ ਡਾਕਟਰ ਨਾਲ ਗੱਲ ਹੋਈ ਹੈ। ਉਹਨੇ ਅੱਖਾਂ ਭਰ ਲਈਆਂ। ਡਾਕਟਰ ਨੇ ਕਿਹਾ, ਖੂਨ ਦੀ ਲੋੜ ਹੈ। ਜਦ ਮੇਰਾ ਟੈਸਟ ਕੀਤਾ ਤਾਂ ਬਲੱਡ ਗਰੁੱਪ ਰਲਿਆ ਨਾ। ਮੈਂ ਪਿੰਡੋਂ ਘਰ ਵਾਲੀ ਤੇ ਸ਼ੋਹਰ ਨੂੰ ਆਉਣ ਨੂੰ ਕਿਹਾ। ਕੁਦਰਤੀ ਸ਼ੋਹਰ ਦਾ ਬਲੱਡ ਗਰੁੱਪ ਰਲ ਗਿਆ। ਸ਼ੋਹਰ ਕਹਿੰਦਾ, ਮੈਂ ਨਹੀਂ ਦਿੰਦਾ ਖੂਨ ਸ਼ਰੀਕਾਂ ਨੂੰ, ਤੇਰੇ ਨਾਲ ਕਿਵੇਂ ਕੀਤੀ ਉਹਨੇ, ਪਿੰਡ ਨੂੰ ਚੱਲ, ਆਪਾਂ ਚੱਲੀਏ। ਮੈਂ ਸ਼ੋਹਰ ਅੱਗੇ ਮਿੰਨਤਾਂ ਤਰਲੇ ਕਰਕੇ ਮਨਾ ਲਿਆ ਖੂਨ ਦੇਣ ਲਈ। ਚਲੋ 15 ਦਿਨਾਂ ਬਾਅਦ ਭਰਾ ਨੂੰ ਛੁੱਟੀ ਮਿਲੀ ਤੇ ਉਹ ਆਪਦੇ ਘਰ ਚਲਾ ਗਿਆ। ਹਾਲੇ 2 ਕੁ ਮਹੀਨੇ ਠੀਕ ਹੋਏ ਨੂੰ ਹੋਏ ਸੀ ਤੇ ਉਹ ਫਿਰ ਆ ਗਰਜਿਆ, ਮੇਰੀਆਂ ਨੀਹਾਂ 'ਚ ਪਾਣੀ ਛੱਡਤਾ ਤੁਸੀਂ, ਕੋਰਟ ਕਚਹਿਰੀਆਂ 'ਚ ਹੀ ਹੁਣ ਨਿਬੜਾਂਗੇ, ਫੇਰ ਹੀ ਤੁਹਾਡਾ ਸਿਆਪਾ ਮੁੱਕਣਾ। ਬੋਲਦਾ ਰਿਹਾ। ਬੀਬੀ ਨੇ ਤਾਂ ਸੁਪਨੇ 'ਚ ਆਉਣਾ ਹੀ ਸੀ ਤੇ ਝਿੜਕਣਾ ਵੀ ਸੀ। ਉੱਤੋਂ ਮੇਰਾ ਛੋਹਰ ਕਹਿੰਦਾ, ਲੈ ਪਿਆ ਲੈ ਸੱਪਾਂ ਨੂੰ ਦੁੱਧ ਹੋਰ। ਫੇਰ ਢੀਠ ਜਿਹਾ ਹੋ ਕੇ ਮੂੰਹ ਕਰਕੇ ਕਹਿੰਦਾ, ਚਾਚਾ, ਨੀਹਾਂ ਨੂੰ ਤਾਂ ਛੱਡ, ਅਸੀਂ ਤਾਂ ਤੇਰੀਆਂ ਨਾੜਾਂ 'ਚ ਵੀ ਖੂਨ ਛੱਡਿਆ। ਤੈਨੂੰ ਕਿਵੇਂ ਸਮਝਾਵਾਂ ਕਿ ਭਰਾ ਭਾਵੇਂ ਮਾੜਾ ਕਰ ਜਾਣ, ਪਰ ਸੱਪ ਨਹੀਂ ਕਿਹਾ ਜਾਂਦਾ। ਮੈਂ ਅਡੋਲ ਥਾਂਏ ਖੜ੍ਹਾ ਸੋਚ ਰਿਹਾ ਸੀ। ਧੰਨਵਾਦ ਦੋਸਤੋ, ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰ ਦਿਆ ਕਰੋ।